ਜੇਠ ਕਹਿੰਦਾ ਨੀ ਤੁਸੀਂ ਕੱਲੀਆਂ ਕਿਉਂ ਚੱਲੀ? ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦੜਥੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦੜਥੜਾ ਰੋਣ ਲੱਗਿਆ ਨੀ, ਜੇਠ ਮਾਰ ਕੇ
ਮੈਨੂੰ ਹੀ ਕਹਿਣੀ ਹੁਣ।
ਲਾਇਆ ਨੀ ਬਾਰਡਰ ਤੇਰੇ ਨੇ ਪੱਟੇ ਗੱਭਰੂ, ਬਾਰਡਰ ਤੇਰੇ ਨੇ ਪੱਟੇ ਗੱਭਰੂ, ਅੱਲ੍ਹੜਾ ਰੂਪ ਵਿਖਾਇਆ ਨੀ ਤੇਰੀ ਕੁੜਤੀ ਨੇ, ਜੱਟ ਨੂੰ ਜੇਲ੍ਹ ਕਰਾਇਆ ਨੀ ਤੇਰੀ ਕੁੜਤੀ ਨੇ, ਜੱਟ ਨੂੰ ਜੇਲ੍ਹ ਕਰਾਇਆ ਨੀ ਤੇਰੀ ਕੁੜਤੀ ਨੇ, ਜੱਟ ਨੂੰ ਜੇਲ੍ਹ ਕਰਾਇਆ ਨੀ ਤੇਰੀ ਕੁੜਤੀ ਨੇ।
ਨਾਲੇ ਹੂੰ ਕਰਕੇ, ਨਾਲੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ। ਨਾਲੇ ਹੂੰ ਕਰਕੇ, ਨਾਲੇ ਹਾਂ ਕਰਕੇ।
ਖਾਰੇ ਖੂਹਾਂ ਦੇ ਪਾਣੀ ਮਿੱਠੇ ਨਹੀਂ ਹੁੰਦੇ, ਕਿੰਨੀ ਸ਼ੱਕਰ ਪਾਈਏ ਨੀ ਟਿੰਡਿਆਂ ਤੋਂ ਖਰਬੂਜੇ ਨਹੀਂ ਬਣਦੇ, ਟਿੰਡਿਆਂ ਤੋਂ ਖਰਬੂਜੇ ਨਹੀਂ ਬਣਦੇ, ਕਿੰਨੀ ਵੇਲ ਚੜ੍ਹਾਈਏ ਨੀ ਤਾਏ ਚਾਚੇ ਪੁੱਤ ਭਰਾ ਨਹੀਂ ਬਣਦੇ। ਕਿੰਨਾ ਸਾਕ ਵਧਾਈਏ ਨੀ ਆਪਣੇ ਵੀਰੇ ਦੀ, ਸਹੁੰ ਝੂਠੀ ਨਾ ਖਾਈਏ ਨੀ ਆਪਣੇ ਵੀਰੇ ਦੀ, ਸਹੁੰ ਝੂਠੀ ਨਾ ਖਾਈਏ ਨੀ ਵੀਰੇ ਦੀ, ਸਹੁੰ ਝੂਠੀ ਨਾ ਖਾਈਏ ਨੀ ਆਪਣੇ ਵੀਰੇ ਦੀ। ਜਿਹੜੀ ਫਸਲ ਨੂੰ ਗੜੇ ਮਾਰ ਜਾਣ ਉਹਦੀ ਆਸ ਨਾ ਕਰੀਏ, ਵੀ ਜਿਹੜੀ ਗਲੀ ਚੋਂ ਟੁੱਟੀ ਯਾਰੀ, ਜਿਹੜੀ ਗਲੀ ਚੋਂ ਟੁੱਟੀ ਯਾਰੀ, ਉਸ ਗਲੀ ਨਾ ਵੜੀਏ ਨਾਰ ਬਗਾਨੀ ਦੀ। ਬਾਂਹ ਨਾ ਮੂਰਖਾ ਫੜੀਏ ਨਾਲ ਬਗਾਨੀ ਦੀ, ਬਾਂਹ ਨਾ ਮੂਰਖਾ ਫੜੀਏ ਨਾਲ ਬਗਾਨੀ ਦੀ, ਬਾਂਹ ਨਾ ਮੂਰਖਾ ਫੜੀਏ ਨਾਰ ਬਗਾਨੀ ਦੀ।
ਘੁੱਟ ਪਾਣੀ ਦਾ ਬਲਛਣਾ ਦੂਰੀਆਂ ਤੋਂ ਚੜ੍ਹ ਚੜ੍ਹ ਵੇਖੇ, ਘੁੱਟ ਪਾਣੀ ਦਾ ਬਲਛਣਾ ਦੂਰੀਆਂ ਤੋਂ ਚੜ੍ਹ ਚੜ੍ਹ ਵੇਖੇ। ਮੈਨੂੰ ਆਂਹਦਾ ਪੇਕੇ ਨੀ ਜਾਂਦੀ, ਮੈਨੂੰ ਆਂਹਦਾ ਪੇਕੇ ਨੀ ਜਾਂਦੀ, ਜੇ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇ ਬਲਛਣਿਆ ਮੇਰੇ ਪਲੰਘ ਤੇ ਲੇਟੇ, ਤੇਰੀ ਮਾਂ ਵੇ ਬਲਛਣਿਆ ਮੇਰੇ ਪਲੰਘ ਤੇ ਲੇਟੇ, ਤੇਰੀ ਮਾਂ ਵੇ।
ਕਾਲੀ ਚੁੰਨੀ ਨਾ ਰਹੀਏ ਰਕਾਨੇ ਡਰੀਏ ਰੱਗ ਜਹਾਨੋਂ, ਨੀ ਸੱਚੇ ਬੰਦਿਆਂ ਨੂੰ ਲੱਗਣ ਤੁਹਮਤਾਂ। ਗੋਰੇ ਸਿੱਧਣ ਸਮਾਨੋਂ ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋ, ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋ, ਪਿਆਰੀ ਤੂੰ ਲੱਗਦੀ, ਕੇਰਾਂ ਬੋਲ।
ਨਦੀ ਦੇ ਵਿੱਚ ਆਦੀ ਆਸਰਾ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ
ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ।
ਸੋਹਣ ਵੀਰ ਇਕੱਠੀਆਂ ਕਰੇ,
ਭਾਦੋਂ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ ਕਰੇ।
ਨੱਚਾਂ, ਨੱਚਾਂ, ਨੱਚਾਂ ਨੀ ਮੈਂ ਅੱਗੇ ਵਾਂਗੂ ਮੱਚਾਂ, ਗਿੱਧਾ ਪਾਓ ਕੁੜੀਓ, ਨੀ ਮੈਂ ਜਾਜਾ ਬਿੱਟੀਓ, ਗਿੱਧਾ ਪਾਓ ਨਿੱਕੀਓ, ਨੀ ਮੈਂ ਜਾਜਾ ਪੀਟੀਓ, ਨੀ ਮੈਂ ਜਾਜਾ ਪੀਟੀਓ। ਰਾਇਆ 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 ਵਿੱਚ ਬਠਿੰਡੇ ਦੇ, ਫਿਰ ਥਰਮਲ ਪਲਾਟ ਬਣਾਇਆ, ਇੱਕ ਤੋਂ ਨਾ ਬਣਿਆ, ਫਿਰ ਦੂਜੇ ਨੇ ਸਿਰੇ ਚੜ੍ਹਾਇਆ, ਡਿੱਗ ਪਈ ਥਰਮਲ ਤੋਂ ਪਤਾ ਲੈਣ ਨਹੀਂ ਆਇਆ, ਡਿੱਗ ਪਈ ਥਰਮਲ ਤੋਂ ਪਤਾ ਲੈਣ। ਵੇ ਤੀਆਂ ਦੇ ਮਾਪੇ ਵੇ ਤੀਆਂ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਵਰਗੇ ਡੇ ਕੇ ਕੂੰਜਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੂੰਜਾਂ ਬੋਲਦੀਆਂ, ਵਿੱਚ ਖਾਰਾ ਪਾਉਣਾ ਨੀ ਖੱਟਾ ਪਾਉਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ।